ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ 'ਚ। ਅੱਜ ਤੁਹਾਨੂੰ ਦੱਸਦੇ ਹਾਂ ਆਪਾਂ ਜੋ ਟਰਾਲੀ ਆਪਾਂ ਬਣਵਾ ਕੇ ਲਿਆਏ ਸੀਗੇ ਕੱਲ੍ਹ, ਉਸ 'ਚ ਕੀ ਕੀ ਲੱਗਿਆ, ਕਿਹੜਾ ਕਿਹੜਾ ਸਮਾਨ ਲੱਗਿਆ ਹੋਇਆ, ਉਸ ਦੀ ਪੂਰੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ। ਜੁੜੇ ਰਹੋ ਵਲੌਗ ਦੇ ਨਾਲ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਹਾਂਜੀ, ਇਸ ਤੋਂ ਪਹਿਲਾਂ ਉਰੇ ਤੋਂ ਸ਼ੁਰੂ ਕਰਦੇ ਹਾਂ ਆਪਾਂ। ਇਹਦਾ ਗਾਟਾ ਬਣਵਾਇਆ ਜੀ ਪਚਵੰਜਾ ਇੰਚ, ਹੋਲੈਂਡ ਕਰਕੇ ਥੋੜ੍ਹਾ ਜਿਹਾ ਗਾਟਾ ਇਹਦਾ ਲੰਬਾ ਰਖਾਇਆ ਤਾਂ ਕਿ ਉੱਪਰ ਤੇ ਇਹ ਸਪੀਕਰ ਵਗੈਰਾ ਨਾ ਲੱਗੇ ਪਿੱਛੇ, ਜਦੋਂ ਟਰੈਕਟਰ ਉੱਠਦਾ ਜਾਂ ਮੋੜਨ 'ਚ ਕੋਈ ਦਿੱਕਤ ਨਾ ਆਵੇ। ਠੀਕ ਹੈ ਜੀ, ਵੈਸੇ ਚੁਰੰਜਾ, ਤਰਵੰਜਾ, ਚੁਰੰਜਾ ਇੰਚ ਲਾਉਂਦੇ ਆ। ਦੂਜੀ ਗੱਲ ਹੈ, ਇਸ ਦੀ ਜਿੰਨੀ ਵੀ ਟਰਾਲੀ ਦੀ ਅਸੈਸਰੀ ਲੱਗੀ ਹੋਈ ਹੈ, ਸਾਰੀ ਮਤਲਬ ਨਟਾਂ ਨਾਲ ਲਾਈ ਹੋਈ ਹੈ। ਜੋ ਵੀ ਚੀਜ਼ ਆਪਾਂ ਖੋਲ੍ਹ ਕੇ ਹੇਠਾਂ ਰੱਖ ਸਕਦੇ ਹਾਂ, ਉਹਨੂੰ ਦੁਬਾਰੇ ਕਰ ਸਕਦੇ ਹਾਂ, ਕੋਈ ਪ੍ਰੋਬਲਮ ਆਉਂਦੀ ਹੈ ਕੱਲ੍ਹ ਨੂੰ। ਠੀਕ ਹੈ ਨਾ ਜੀ, ਵੀ ਕੋਈ ਰੰਗ ਵਗੈਰਾ ਵੀ ਕਰਨਾ ਪਵੇ ਤਾਂ ਵੀ ਕੋਈ ਦਿੱਕਤ ਨਹੀਂ। ਤੀਜਾ, ਸਾਰੇ ਨਟ ਜਿਹੜੇ ਨਟ ਬੋਲਟਾਂ ਸਾਰੇ ਤੁਸੀਂ ਦੇਖ ਸਕਦੇ ਹੋ, ਦੇਖੋ ਇਹ ਸਟੀਲੀ ਨਟ ਬੋਲਟ ਲੱਗੇ ਹੋਏ ਆ ਜੀ ਟੋਟਲ। ਤੇ ਪੈਪ ਆਪਾਂ ਨੂੰ ਰਵਿੰਦਰਾ ਜਾਂ ਜੋਤੀ ਜਾਂ ਜਿੰਦਲ, ਤਿੰਨ ਕੰਪਨੀਆਂ ਦਾ ਪੈਪ ਲਾਉਂਦੇ ਆ ਵੀਰ ਜੀ ਉਹਨੀ। ਠੀਕ ਹੈ ਨਾ, ਡੇਢ ਇੰਚੀ ਪੈਪ ਤੇ ਦੋ ਦੋ ਦਾ ਐਂਗਲ, ਚਾਰ ਦੋ ਦਾ ਬੱਤਾ ਫੁੱਲ ਹੈਵੀ ਲੱਗਿਆ ਹੋਇਆ। ਤੇ ਇਸ ਨੂੰ ਬੜੇ ਜੈਕ ਲੱਗੇ ਹੋਏ ਜਿਹੜੇ ਆਪਾਂ ਵੀਹ ਫੁੱਟੀ ਲਾਉਂਦੇ ਹਾਂ, ਵੀ ਟਰਾਲੀ ਜਦੋਂ ਆਪਾਂ ਪੂਰੀ ਉੱਪਰ ਚੱਕਦੇ ਹਾਂ ਤਾਂ ਵਿੱਚ ਮਾਲ ਪੂਰਾ ਤੋਂ ਟੋਟਲ ਖਾਲੀ ਹੋ ਜਾਏ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਨੇ ਟਾਇਰ ਇਸ ਐਮ ਆਰ ਐਫ ਦੇ ਪਵਾਏ ਸੀਗੇ, ਸਿੰਗਲ ਆਰ ਟੌਪ ਮਾਡਲ। ਇਹ ਥੋੜ੍ਹੇ ਜਿਹੇ ਇਕਿਆਸੀ ਹਜ਼ਾਰ ਕੁਛ ਦੇ ਪਏ ਆ ਆਪਾਂ ਨੂੰ। ਤੇ ਹੁਣ ਆਪਾਂ ਇਸ ਦਾ ਜਿਹੜਾ ਟਾਇਰਾਂ ਦਾ ਸਣੇ ਸਮੇਤ ਵਜਨ ਹੋਇਆ, ਉਹ ਹੋਇਆ ਜੀ ਇਹਨਾਂ ਦਾ ਸੰਤਾਲੀ ਕੁਆਂਟਲ ਤੀਹ ਕਿੱਲੋ, ਦੋ ਕੁਆਂਟਲ ਚੁਤਾਲੀ ਕਿੱਲੋ ਦੇ ਟਾਇਰ ਸੀਗੇ ਇਸ ਜਿਹੜੇ ਮਤਲਬ weight ਹੋਇਆ ਟਾਇਰਾਂ ਤੇ ਟਿਊਬਾਂ ਦਾ। ਅੱਠ ਇੰਚੀ ਹਿੱਸਾ ਜੀ, ਦਸ ਨਟੀ ਹੱਬ ਹੈ, ਫੁੱਲ ਹੈਵੀ, ਬਾਈ ਚੌਵੀ ਕੇ ਬੈਰਿੰਗ ਹੈ ਜੀ ਇਸ 'ਚ ਲੱਗੇ ਹੋਏ ਆਪਣੇ। ਠੀਕ ਹੈ ਜੀ, ਹਿੱਸਾ ਪੂਰਾ ਹੈਵੀ ਹੈ ਜੀ, ਕੋਈ ਦਿੱਕਤ ਨਹੀਂ ਹੈਗੀ, ਚਾਹੇ ਜਿੰਨਾ ਮਰਜ਼ੀ ਵਜਨ ਪਾਓ। ਤੇ ਬਾਕੀ ਜਿਹੜੀਆਂ ਚੀਜ਼ਾਂ ਹੋਰ ਤੁਹਾਨੂੰ ਜਿੱਦਾਂ ਰੱਸਾ ਹੋ ਗਿਆ ਜਾਂ ਅਸੈਸਰੀ ਹੋ ਗਈ, ਇਹ ਚਲੋ ਆਪਣੀ ਮਰਜ਼ੀ ਆਪਾਂ ਲਵਾਈ ਜਾਂਦੇ ਹਾਂ। ਬਿੱਡ ਦੇ ਹੁਣ ਲਾਈਟਾਂ ਆਪਾਂ ਐਕਸਟਰਾ ਲਵਾਈਆਂ ਕਹਿ ਕੇ ਬਾਅਦ 'ਚ, ਠੀਕ ਹੈ ਨਾ। ਤੇ ਬਾਕੀ ਇਹਨਾਂ ਦੀ ਜਿੰਨਾ ਪਿੱਛੇ ਵਾਲੀ ਇਹ ਅਸੈਸਰੀ, ਥੱਲੇ ਵਾਲੀ ਇਹ ਵੀ ਨਟਾਂ ਰਾਹੀਂ ਖੁੱਲ੍ਹ ਜਾਂਦੀ ਹੈ ਸਾਰੀ, ਪਰ ਆਹ ਮੰਜਾ ਮੁੰਜਾ ਸਾਰਾ ਇੱਦਾਂ ਹੀ ਹੈ ਜੀ, ਖੁੱਲ੍ਹ ਜਾਂਦਾ। ਤੇ ਇਸ ਦੀ ਆਪਣੀ ਦਸ ਗੇਜ ਚਾਦਰ ਹੈ ਜੀ ਲੱਗੀ ਹੋਈ ਸਾਈਡ ਨੂੰ, ਤੇ ਆਪਣਾ ਛੇ ਐਮ ਐਮ ਫਰਸ਼ ਹੈ ਜੀ। ਮਾਲ ਤੁਸੀਂ ਸਾਰੀ ਮੋਹਰਾਂ ਦੇਖ ਲਓ, ਟੋਟਲ ਸੇਲ ਦਾ ਮਾਲ ਲੱਗਿਆ ਹੋਇਆ ਹੈ ਜੀ। ਠੀਕ ਹੈ, ਟਾਟਾ ਸੇਲੀਓ ਚਾਦਰ ਹੈ ਜੀ, ਕੋਈ ਪ੍ਰੋਬਲਮ ਨਹੀਂ। ਇਕੱਲੇ ਇਕੱਲੇ ਐਂਗਲ ਤੇ ਤੁਸੀਂ ਮੋਹਰ ਦੇਖ ਸਕਦੇ ਹੋ। ਟੂ ਕੇ ਪੇਂਟ ਹੈ ਜੀ, ਇਹ ਤੁਹਾਨੂੰ ਦਿਖੇ ਗਿਆ ਹੁਣ ਵੀ ਕਿੰਨਾ ਜ਼ਿਆਦਾ ਮਤਲਬ ਕਲੈਰਿਟੀ ਪੇਂਟ ਹੈਗਾ, ਇਹ ਚਮਕਦਾ ਕਿਸ ਤਰ੍ਹਾਂ ਦੇਖੋ, ਚਮਕ ਬਹੁਤ ਜ਼ਿਆਦਾ ਟੂ ਕੇ ਪੇਂਟ 'ਚ। ਜਾਲੀ ਖੁੱਲ੍ਹਦੀ ਕਰਾਈ ਆਪਾਂ ਨੇ, ਇਹ ਜਾਲੀ ਮਤਲਬ ਆਪਾਂ ਨੇ ਸਾਰਾ ਫਰੇਮ ਬਣਾ ਕੇ ਲਵਾਈ ਅੰਦਰ। ਠੀਕ ਹੈ ਜੀ, ਬਾਕੀ ਉੱਪਰ ਪੈਪ ਹੈ ਜਿਹੜਾ, ਉਹ ਆਪਣੀ ਮਰਜ਼ੀ ਹੈ, ਲਵਾਉਣਾ ਲਵਾਓ, ਤਰਪਾਲ ਪਾਈਪ ਜੇ ਨਹੀਂ ਲਵਾਉਣਾ ਨਾ ਲਵਾਓ, ਆਪਾਂ ਆਪਣੇ ਹਿਸਾਬ ਨਾਲ ਲਵਾਏ ਲਿਆ।
ਠੀਕ ਹੈ ਜੀ। ਬਾਕੀ ਪੈਪ ਬਿੱਡ ਨੂੰ ਪਾਉਂਦੇ ਆ ਵੀਰ ਜੀ ਉਹਨੇ। ਆਹ ਜਿਹੜਾ ਤੁਸੀਂ ਦੇਖ ਰਹੇ ਹੋ ਡੇਢ ਇੰਚੀ, ਵੈਸੇ ਕਈ ਪਤਲਾ ਪਾ ਦਿੰਦੇ, ਪਰ ਇਹਨਾਂ ਨੇ ਡੇਢ ਇੰਚੀ ਪਾਇਆ ਹੋਇਆ ਇਹ। ਤੇ ਉਸ ਤੋਂ ਬਾਅਦ ਸਾਰਾ ਪਲਾਜ਼ਮਾ ਕਟਿੰਗ ਟੋਟਲ ਜਿੰਨਾ ਵੀ ਹੈਗਾ, ਬਿੱਡ ਦੋ ਪਾਸੇ ਨੂੰ ਖੁੱਲ੍ਹਦਾ ਕਰਿਆ ਹੋਇਆ ਵੀ ਦੋ ਫਾੜ ਹੈ, ਯਾਨੀ ਕਿ ਇਹ ਦੇਖੋ ਤੁਸੀਂ ਗੱਭੇ ਵੀ ਅਲੱਗ-ਅਲੱਗ ਪਾਰਟ ਆਪਾਂ ਖੋਲ੍ਹ ਸਕਦੇ ਹਾਂ। ਜਿਹੜਾ ਬਾਕੀ ਡਾਲਾ ਹੈਗਾ ਉਹ ਆਪਣਾ ਹੈਗਾ ਦੋ ਪਾਸੇ ਨੂੰ ਖੁੱਲ੍ਹਦਾ, ਨੀਚੇ ਨੂੰ ਤੇ ਸਾਈਡ ਨੂੰ। ਠੀਕ ਹੈ ਜੀ, ਇਹ ਦੋ ਪਾਸੇ ਨੂੰ ਖੁੱਲ੍ਹਦਾ ਡਾਲਾ ਕਰਵਾਇਆ ਆਪਾਂ ਨੇ। ਇਹ ਉੱਪਰ ਵਾਲਾ ਡਾਲਾ ਉੱਪਰ ਨੂੰ ਚੱਕ ਹੁੰਦਾ ਜੀ, ਠੀਕ ਹੈ, ਇਹ ਸਾਈਡ ਤੋਂ ਨਹੀਂ ਉੱਪਰ ਨੂੰ ਕਰਦਾ। ਬਾਕੀ ਗੱਭੇ ਪੈਪ ਲਾਇਆ ਹੋਇਆ ਤਾਂ ਕਿ ਬਿੱਡ ਝੋਲ ਨਾ ਮਾਰੇ। ਸਾਈਜ਼ ਹੈ ਜੀ ਆਪਣਾ ਸਵਾ ਸੱਤ ਬਾਈ ਸਾਢੇ ਅਠਾਰਾਂ। ਸਪਿਨਰ ਆਪਾਂ ਨੇ ਬਾਅਦ ਚ ਐਡ ਔਨ ਕਰਵਾਏ ਸੀਗੇ। ਤੇ ਬਾਕੀ ਸਾਰਾ ਕੁਝ ਮਤਲਬ ਟਰਾਲੀ ਟਰੈਕਟਰ ਦੇ ਪਿੱਛੇ ਪਾਈ ਬਿਲਕੁਲ ਨਹੀਂ ਖੜਕਦੀ ਜਦੋਂ ਕੱਲ੍ਹ ਲੈ ਕੇ ਆਏ ਆ। ਬਾਕੀ ਭਰੀ ਜਿੱਦਣ ਉਸ ਦਿਨ ਤੁਹਾਨੂੰ ਇਹਦੀ ਪੂਰੀ ਜਾਣਕਾਰੀ ਅਸੀਂ ਦਵਾਂਗੇ ਜ਼ਰੂਰ ਵੀ ਕਿੱਦਾਂ ਚੱਲੀ, ਕਿੰਨਾ ਜ਼ੋਰ ਲਾਉਂਦੀ ਹੈ, ਕਿਆ ਸਿਸਟਮ। ਹਾਲੇ ਆਪਾਂ ਮਤਲਬ ਖਾਲੀ ਲੈ ਕੇ ਆਏ, ਖਾਲੀ ਦੇ ਪਿੱਛੇ ਕੋਈ ਖੜਕਾ ਦੜਕਾ ਬਿਲਕੁਲ ਨਹੀਂ ਹੈਗਾ, ਠੀਕ ਹੈ ਨਾ। ਤੇ ਆਪਾਂ ਹੁੱਕ ਇਹਦੀ ਪੰਜ ਇੰਚੀ ਕਰਵਾਈ ਸੀਗੀ, ਇਹ ਹੈਵੀ ਕਰਵਾ ਤੀ ਥੋੜ੍ਹੀ ਜਿਹੀ ਹੋਰ। ਬਾਕੀ ਘੋੜੀਆਂ ਘੋੜੀਆਂ ਥੱਲੇ ਲੱਗੀ ਹੋਈਆਂ, ਜਿੱਦਾਂ ਆਪਾਂ ਸਿਆਲ 'ਚ ਵਿਹਲੀ ਖੜਾਉਣੀ ਹੈ, ਪਿੱਛੇ ਘੋੜੀਆਂ ਤਾਰ ਲਾ ਕੇ ਤੇ ਟਾਇਰ ਉੱਪਰ ਚੱਕਦੇ, ਉਹ ਦੋ ਐਕਸਟਰਾ ਘੋੜੀਆਂ ਪਿੱਛੇ ਲੱਗੀਆਂ ਹੋਈਆਂ, ਬਾਕੀ ਸਟੈਂਡ ਨਾਲ ਮੂਹਰੇ ਟਾਇਰ ਚੱਕੇ ਜਾਂਦੇ ਆ। ਠੀਕ ਹੈ ਜੀ, ਬਾਕੀ ਇਹੀ ਜਾਣਕਾਰੀ ਹੈ, weight ਵਗੈਰਾ ਤੁਹਾਨੂੰ ਸਾਰਾ ਦੱਸਦਾ ਜੀ। ਦੱਸੋ ਕਿੱਦਾਂ ਲੱਗੀ, ਠੀਕ ਹੈ ਜੀ, ਤੇ ਕੰਮ ਬਾਈ ਉਹਨਾਂ ਦਾ ਕਿਸ ਤਰ੍ਹਾਂ ਲੱਗਿਆ। ਅਸੀਂ ਤਾਂ ਆਪਣੇ ਵੱਲੋਂ ਭਰਾਵਾ ਪੂਰੀ ਰੀਝ ਲਾ ਕੇ ਬਣਵਾਈ ਹੈ, ਕਿਉਂਕਿ ਪਹਿਲਾਂ ਤਾਂ ਸੰਦ ਅੱਜ ਕੱਲ੍ਹ ਬਣਦਾ ਹੀ ਬਹੁਤ ਔਖਾ, ਪਰ ਜਦੋਂ ਆਪਾਂ ਕੋਈ ਚੀਜ਼ ਇਹੋ ਜਿਹੀ ਬਣਾਉਣੀ ਹੋਵੇ, ਖਾਸ ਕਰਕੇ ਟਰਾਲੀ, ਟਰਾਲੀ ਦੇ ਵਿੱਚ ਕੀ ਹੁੰਦਾ ਵੀ ਇਕੱਲੀ ਇਕੱਲੀ ਚੀਜ਼ ਆਪਾਂ ਨੂੰ ਦੇਖ ਕੇ ਲਵਾਉਣੀ ਪੈਂਦੀ ਹੈ ਵੀ ਇਹ ਚੀਜ਼ ਲਾਉਣੀ ਹੈ, ਨਹੀਂ ਲਾਉਣੀ ਹੈ। ਸਾਰਿਆਂ ਨੂੰ ਭਰਾਵਾਂ ਨੂੰ, ਜ਼ਿਮੀਂਦਾਰਾਂ ਨੂੰ ਪਤਾ ਹੀ ਹੈ ਵੀ ਇਹ ਸਾਰਾ ਕੁਝ ਆਪਣਾ ਆਪਣੇ 'ਤੇ ਡਿਪੈਂਡ ਹੁੰਦਾ। ਬਾਕੀ ਬਾਈ ਉਹਨਾਂ ਨੇ ਤਾਂ ਲੋਹਾ ਲਾਉਣਾ ਵੀ ਉਹ ਵਧੀਆ ਤੋਂ ਵਧੀਆ ਲਾ ਸਕਦੇ ਆ, ਬਾਕੀ ਆਪਾਂ ਨੇ ਦੱਸੀ ਜਾਣਾ ਹੁੰਦਾ। ਹੁਣ ਇਹ ਆਪਣਾ ਦਿਮਾਗ ਦੀ ਡਰਾਇੰਗ ਹੈ ਵੀ ਆਪਾਂ ਕਿਆ ਚੀਜ਼ ਕਿੱਦਾਂ ਲਵਾਉਣੀ ਹੈ, ਕਿਆ ਨਹੀਂ ਕਰਾਉਣਾ, ਕੋਈ ਇੱਥੇ ਲੋਗੋ ਕਿਹੜਾ ਲਵਾਉਣਾ, ਹੋਲੈਂਡ ਲਵਾਉਣਾ, ਕਿਆ ਕਰਨਾ, ਉਹ ਸਾਰਾ ਕੁਝ ਆਪਾਂ ਆਪਣੇ ਹਿਸਾਬ ਨਾਲ ਹੀ ਲਵਾਇਆ। ਤੁਸੀਂ ਸਾਰੇ ਵੀਰ ਦੇਖ ਲਿਓ ਵੀ ਤੁਹਾਨੂੰ ਲੱਗੀ ਕਿੱਦਾਂ ਹੈ। ਬਾਕੀ ਟਰੈਕਟਰ ਦੇ ਵਿੱਚ ਪਾਈ ਵੀ ਵੀ ਸਪੇਸ ਵਧੀਆ ਰਹਿ ਜਾਂਦੀ ਹੈ, ਹੋਲੈਂਡ ਵਿੱਚ ਪਾਈ ਵੀ, ਠੀਕ ਹੈ ਜੀ। ਬਾਕੀ ਤੁਸੀਂ ਹੀ ਸਾਨੂੰ ਦੱਸਣਾ ਹੁਣ ਵੀ ਕਿੱਦਾਂ, ਕਮੈਂਟਾਂ 'ਚ ਦੱਸੋ ਵੀ ਵਧੀਆ ਲੱਗੀ, ਕੰਮ ਸੋਹਣਾ ਹੋਇਆ ਹੋਇਆ, ਠੀਕ ਹੈ ਜੀ। ਅਸੀਂ ਤਾਂ ਪੂਰੀ ਰੀਝ ਲਾ ਕੇ ਤਿਆਰ ਕਰਵਾਈ ਹੈ ਵੀਰੇ, ਤਾਂ ਹੀ ਕਰਕੇ ਕੋਈ ਚੀਜ਼ ਦੀ ਕਸਰ ਨਹੀਂ ਛੱਡੀ, ਠੀਕ ਹੈ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਠੀਕ ਹੈ ਜੀ, ਤਾਂ ਕਿ ਅੱਗੇ ਤੋਂ ਤੁਹਾਨੂੰ ਹੋਰ ਵੀਡੀਓ, ਨਵੀਂ ਤੋਂ ਨਵੀਂ ਵੀਡੀਓ ਆਉਂਦੀ ਰਹੇ ਤੇ ਤੁਹਾਨੂੰ ਕੋਈ ਨਾ ਕੋਈ ਜਾਣਕਾਰੀ ਅਸੀਂ ਦਿੰਦੇ ਰਹੀਏ, ਠੀਕ ਹੈ ਨਾ ਜੀ। ਇਹ ਭਰਾ ਦੀ ਸਾਡੇ ਦੀ ਫੋਟੋ ਲੱਗੀ ਵੀ ਹੈ, ਜਸਟਿਸ ਫੋਰ ਸਿੱਧੂ ਮੂਸੇਵਾਲਾ ਭਰਾ ਦੀ। ਬਾਕੀ ਇਹ ਆਪਣੇ ਚੈਨਲ ਦੇ ਲੋਗੋ ਹੈ ਜੀ, YouTube Gagan Sandhu ਸਤਾਨਵੇਂ ਅਠਾਨਵੇਂ, Facebook Gagan Sandhu, ਠੀਕ ਹੈ ਜੀ। ਤੁਸੀਂ ਸਾਰਿਆਂ ਨੇ ਮਤਲਬ ਸਪੋਰਟ ਕਰਨੀ ਹੈ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਸਾਰੇ ਵੀਰਾਂ ਦਾ।